ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹਲਾ ਪਹਿਲਾ ਚੌਪਦੇ। ਵਿਦਿਆ ਵਿਚਾਰੀ ਤਾਂ ਪਰ ਉਪਕਾਰੀ, ਜੈ ਪੰਚ ਰਾਸੀ ਤਾ ਤੀਰਥ ਵਾਸੀ। ਘੂੰਗਰ ਵਾਜੇ ਜੈ ਮਨ ਲਾਗੇ, ਤੋ ਜਮ ਕਹਾ ਕਰੇ ਮੋ ਸਿਉ ਆਗੇ। ਰਹਾਉ। ਆਸ ਨ ਰਾਸੀ ਤਿਉ ਸੰਨਿਆਸੀ, ਜਾਂ ਜੰਤ ਜੋਗੀ ਤਾ ਕਾਇਆ ਭੋਗੀ। ਦਇਆ ਦਿਗੰਬਰ ਦੇ ਵਿਚਾਰੀ, ਆਪ ਮਰੇ ਅਵਰਾ ਨਹੀਂ ਮਾਰੀ। ਏਕ ਤੂੰ ਹੋਰ ਵੇਸ ਬਹੁ ਤੇਰੇ, ਨਾਨਕ ਜਾਣੈ ਚੋਜ ਨ ਤੇਰੇ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹਲਾ ਪਹਿਲਾ ਚੌਪਦੇ। ਵਿਦਿਆ ਵਿਚਾਰੀ ਤਾਂ ਪਰ ਉਪਕਾਰੀ, ਜੈ ਪੰਚ ਰਾਸੀ ਤਾ ਤੀਰਥ ਵਾਸੀ। ਘੂੰਗਰ ਵਾਜੇ ਜੈ ਮਨ ਲਾਗੇ, ਤੋ ਜਮ ਕਹਾ ਕਰੇ ਮੋ ਸਿਉ ਆਗੇ। ਰਹਾਉ। ਆਸ ਨ ਰਾਸੀ ਤਿਉ ਸੰਨਿਆਸੀ, ਜਾਂ ਜੰਤ ਜੋਗੀ ਤਾ ਕਾਇਆ ਭੋਗੀ। ਦਇਆ ਦਿਗੰਬਰ ਦੇ ਵਿਚਾਰੀ, ਆਪ ਮਰੇ ਅਵਰਾ ਨਹੀਂ ਮਾਰੀ। ਏਕ ਤੂੰ ਹੋਰ ਵੇਸ ਬਹੁ ਤੇਰੇ, ਨਾਨਕ ਜਾਣੈ ਚੋਜ ਨ ਤੇਰੇ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹਲਾ ਪਹਿਲਾ ਚੌਪਦੇ। ਵਿਦਿਆ ਵਿਚਾਰੀ ਤਾਂ ਪਰ ਉਪਕਾਰੀ, ਜੈ ਪੰਚ ਰਾਸੀ ਤਾ ਤੀਰਥ ਵਾਸੀ। ਘੂੰਗਰ ਵਾਜੇ ਜੈ ਮਨ ਲਾਗੇ, ਤੋ ਜਮ ਕਹਾ ਕਰੇ ਮੋ ਸਿਉ ਆਗੇ। ਰਹਾਉ। ਆਸ ਨ ਰਾਸੀ ਤਿਉ ਸੰਨਿਆਸੀ, ਜਾਂ ਜੰਤ ਜੋਗੀ ਤਾ ਕਾਇਆ ਭੋਗੀ। ਦਇਆ ਦਿਗੰਬਰ ਦੇ ਵਿਚਾਰੀ, ਆਪ ਮਰੇ ਅਵਰਾ ਨਹੀਂ ਮਾਰੀ। ਏਕ ਤੂੰ ਹੋਰ ਵੇਸ ਬਹੁ ਤੇਰੇ, ਨਾਨਕ ਜਾਣੈ ਚੋਜ ਨ ਤੇਰੇ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹਲਾ ਪਹਿਲਾ ਚੌਪਦੇ। ਵਿਦਿਆ ਵਿਚਾਰੀ ਤਾਂ ਪਰ ਉਪਕਾਰੀ, ਜੈ ਪੰਚ ਰਾਸੀ ਤਾ ਤੀਰਥ ਵਾਸੀ। ਘੂੰਗਰ ਵਾਜੇ ਜੈ ਮਨ ਲਾਗੇ, ਤੋ ਜਮ ਕਹਾ ਕਰੇ ਮੋ ਸਿਉ ਆਗੇ। ਰਹਾਉ। ਆਸ ਨ ਰਾਸੀ ਤਿਉ ਸੰਨਿਆਸੀ, ਜਾਂ ਜੰਤ ਜੋਗੀ ਤਾ ਕਾਇਆ ਭੋਗੀ। ਦਇਆ ਦਿਗੰਬਰ ਦੇ ਵਿਚਾਰੀ, ਆਪ ਮਰੇ ਅਵਰਾ ਨਹੀਂ ਮਾਰੀ। ਏਕ ਤੂੰ ਹੋਰ ਵੇਸ ਬਹੁ ਤੇਰੇ, ਨਾਨਕ ਜਾਣੈ ਚੋਜ ਨ ਤੇਰੇ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹਲਾ ਪਹਿਲਾ ਚੌਪਦੇ। ਵਿਦਿਆ ਵਿਚਾਰੀ ਤਾਂ ਪਰ ਉਪਕਾਰੀ, ਜੈ ਪੰਚ ਰਾਸੀ ਤਾ ਤੀਰਥ ਵਾਸੀ। ਘੂੰਗਰ ਵਾਜੇ ਜੈ ਮਨ ਲਾਗੇ, ਤੋ ਜਮ ਕਹਾ ਕਰੇ ਮੋ ਸਿਉ ਆਗੇ। ਰਹਾਉ। ਆਸ ਨ ਰਾਸੀ ਤਿਉ ਸੰਨਿਆਸੀ, ਜਾਂ ਜੰਤ ਜੋਗੀ ਤਾ ਕਾਇਆ ਭੋਗੀ। ਦਇਆ ਦਿਗੰਬਰ ਦੇ ਵਿਚਾਰੀ, ਆਪ ਮਰੇ ਅਵਰਾ ਨਹੀਂ ਮਾਰੀ। ਏਕ ਤੂੰ ਹੋਰ ਵੇਸ ਬਹੁ ਤੇਰੇ, ਨਾਨਕ ਜਾਣੈ ਚੋਜ ਨ ਤੇਰੇ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹਲਾ ਪਹਿਲਾ ਚੌਪਦੇ। ਵਿਦਿਆ ਵਿਚਾਰੀ ਤਾਂ ਪਰ ਉਪਕਾਰੀ, ਜੈ ਪੰਚ ਰਾਸੀ ਤਾ ਤੀਰਥ ਵਾਸੀ। ਘੂੰਗਰ ਵਾਜੇ ਜੈ ਮਨ ਲਾਗੇ, ਤੋ ਜਮ ਕਹਾ ਕਰੇ ਮੋ ਸਿਉ ਆਗੇ। ਰਹਾਉ। ਆਸ ਨ ਰਾਸੀ ਤਿਉ ਸੰਨਿਆਸੀ, ਜਾਂ ਜੰਤ ਜੋਗੀ ਤਾ ਕਾਇਆ ਭੋਗੀ। ਦਇਆ ਦਿਗੰਬਰ ਦੇ ਵਿਚਾਰੀ, ਆਪ ਮਰੇ ਅਵਰਾ ਨਹੀਂ ਮਾਰੀ। ਏਕ ਤੂੰ ਹੋਰ ਵੇਸ ਬਹੁ ਤੇਰੇ, ਨਾਨਕ ਜਾਣੈ ਚੋਜ ਨ ਤੇਰੇ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪਹਿਲਾ ਚੌਪਦੇ। ਵਿਦਿਆ ਵਿਚਾਰੀ ਤਾਂ ਪਰ ਉਪਕਾਰੀ, ਜੈ ਪੰਚ ਰਾਸੀ ਤਾ ਤੀਰਥ ਵਾਸੀ। ਘੂੰਗਰ ਵਾਜੇ ਜੈ ਮਨ ਲਾਗੇ, ਤੋ ਜਮ ਕਹਾ ਕਰੇ ਮੋ ਸਿਉ ਆਗੇ। ਰਹਾਉ। ਆਸ ਨ ਰਾਸੀ ਤਿਉ ਸੰਨਿਆਸੀ, ਜਾਂ ਜੰਤ ਜੋਗੀ ਤਾ ਕਾਇਆ ਭੋਗੀ। ਦਇਆ ਦਿਗੰਬਰ ਦੇ ਵਿਚਾਰੀ, ਆਪ ਮਰੇ ਅਵਰਾ ਨਹੀਂ ਮਾਰੀ। ਏਕ ਤੂੰ ਹੋਰ ਵੇਸ ਬਹੁ ਤੇਰੇ, ਨਾਨਕ ਜਾਣੈ ਚੋਜ ਨ ਤੇਰੇ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪਹਿਲਾ ਚੌਪਦੇ। ਵਿਦਿਆ ਵਿਚਾਰੀ ਤਾਂ ਪਰ ਉਪਕਾਰੀ, ਜੈ ਪੰਚ ਰਾਸੀ ਤਾ ਤੀਰਥ ਵਾਸੀ। ਘੂੰਗਰ ਵਾਜੇ ਜੈ ਮਨ ਲਾਗੇ, ਤੋ ਜਮ ਕਹਾ ਕਰੇ ਮੋ ਸਿਉ ਆਗੇ। ਰਹਾਉ। ਆਸ ਨ ਰਾਸੀ ਤਿਉ ਸੰਨਿਆਸੀ, ਜਾਂ ਜੰਤ ਜੋਗੀ ਤਾ ਕਾਇਆ ਭੋਗੀ। ਦਇਆ ਦਿਗੰਬਰ ਦੇ ਵਿਚਾਰੀ, ਆਪ ਮਰੇ ਅਵਰਾ ਨਹੀਂ ਮਾਰੀ। ਏਕ ਤੂੰ ਹੋਰ ਵੇਸ ਬਹੁ ਤੇਰੇ, ਨਾਨਕ ਜਾਣੈ ਚੋਜ ਨ ਤੇਰੇ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪਹਿਲਾ ਚੌਪਦੇ। ਵਿਦਿਆ ਵਿਚਾਰੀ ਤਾਂ ਪਰ ਉਪਕਾਰੀ, ਜੈ ਪੰਚ ਰਾਸੀ ਤਾ ਤੀਰਥ ਵਾਸੀ। ਘੂੰਗਰ ਵਾਜੇ ਜੈ ਮਨ ਲਾਗੇ, ਤੋ ਜਮ ਕਹਾ ਕਰੇ ਮੋ ਸਿਉ ਆਗੇ। ਰਹਾਉ। ਆਸ ਨ ਰਾਸੀ ਤਿਉ ਸੰਨਿਆਸੀ, ਜਾਂ ਜੰਤ ਜੋਗੀ ਤਾ ਕਾਇਆ ਭੋਗੀ। ਦਇਆ ਦਿਗੰਬਰ ਦੇ ਵਿਚਾਰੀ, ਆਪ ਮਰੇ ਅਵਰਾ ਨਹੀਂ ਮਾਰੀ। ਏਕ ਤੂੰ ਹੋਰ ਵੇਸ ਬਹੁ ਤੇਰੇ, ਨਾਨਕ ਜਾਣੈ ਚੋਜ ਨ ਤੇਰੇ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪਹਿਲਾ ਚੌਪਦੇ। ਵਿਦਿਆ ਵਿਚਾਰੀ ਤਾਂ ਪਰ ਉਪਕਾਰੀ, ਜੈ ਪੰਚ ਰਾਸੀ ਤਾ ਤੀਰਥ ਵਾਸੀ। ਘੂੰਗਰ ਵਾਜੇ ਜੈ ਮਨ ਲਾਗੇ, ਤੋ ਜਮ ਕਹਾ ਕਰੇ ਮੋ ਸਿਉ ਆਗੇ। ਰਹਾਉ। ਆਸ ਨ ਰਾਸੀ ਤਿਉ ਸੰਨਿਆਸੀ, ਜਾਂ ਜੰਤ ਜੋਗੀ ਤਾ ਕਾਇਆ ਭੋਗੀ। ਦਇਆ ਦਿਗੰਬਰ ਦੇ ਵਿਚਾਰੀ, ਆਪ ਮਰੇ ਅਵਰਾ ਨਹੀਂ ਮਾਰੀ। ਏਕ ਤੂੰ ਹੋਰ ਵੇਸ ਬਹੁ ਤੇਰੇ, ਨਾਨਕ ਜਾਣੈ ਚੋਜ ਨ ਤੇਰੇ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪਹਿਲਾ ਚੌਪਦੇ। ਵਿਦਿਆ ਵਿਚਾਰੀ ਤਾਂ ਪਰ ਉਪਕਾਰੀ, ਜੈ ਪੰਚ ਰਾਸੀ ਤਾ ਤੀਰਥ ਵਾਸੀ। ਘੂੰਗਰ ਵਾਜੇ ਜੈ ਮਨ ਲਾਗੇ, ਤੋ ਜਮ ਕਹਾ ਕਰੇ ਮੋ ਸਿਉ ਆਗੇ। ਰਹਾਉ। ਆਸ ਨ ਰਾਸੀ ਤਿਉ ਸੰਨਿਆਸੀ, ਜਾਂ ਜੰਤ ਜੋਗੀ ਤਾ ਕਾਇਆ ਭੋਗੀ। ਦਇਆ ਦਿਗੰਬਰ ਦੇ ਵਿਚਾਰੀ, ਆਪ ਮਰੇ ਅਵਰਾ ਨਹੀਂ ਮਾਰੀ। ਏਕ ਤੂੰ ਹੋਰ ਵੇਸ ਬਹੁ ਤੇਰੇ, ਨਾਨਕ ਜਾਣੈ ਚੋਜ ਨ ਤੇਰੇ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪਹਿਲਾ ਚੌਪਦੇ। ਵਿਦਿਆ ਵਿਚਾਰੀ ਤਾਂ ਪਰ ਉਪਕਾਰੀ, ਜੈ ਪੰਚ ਰਾਸੀ ਤਾ ਤੀਰਥ ਵਾਸੀ। ਘੂੰਗਰ ਵਾਜੇ ਜੈ ਮਨ ਲਾਗੇ, ਤੋ ਜਮ ਕਹਾ ਕਰੇ ਮੋ ਸਿਉ ਆਗੇ। ਰਹਾਉ। ਆਸ ਨ ਰਾਸੀ ਤਿਉ ਸੰਨਿਆਸੀ, ਜਾਂ ਜੰਤ ਜੋਗੀ ਤਾ ਕਾਇਆ ਭੋਗੀ। ਦਇਆ ਦਿਗੰਬਰ ਦੇ ਵਿਚਾਰੀ, ਆਪ ਮਰੇ ਅਵਰਾ ਨਹੀਂ ਮਾਰੀ। ਏਕ ਤੂੰ ਹੋਰ ਵੇਸ ਬਹੁ ਤੇਰੇ, ਨਾਨਕ ਜਾਣੈ ਚੋਜ ਨ ਤੇਰੇ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪਹਿਲਾ ਚੌਪਦੇ। ਵਿਦਿਆ ਵਿਚਾਰੀ ਤਾਂ ਪਰ ਉਪਕਾਰੀ, ਜਹ ਪੰਚ ਰਾਸੀ ਤਾ ਤੀਰਥ ਵਾਸੀ। ਘੂੰਗਰ ਵਾਜੇ ਜਿ ਮਨ ਲਾਗੇ, ਤੋ ਜਮ ਕਹਾ ਕਰੇ ਮੋ ਸਿਉ ਆਗੇ। ਰਹਾਉ। ਆਸ ਨ ਰਾਸੀ ਤਿਉ ਸੰਨਿਆਸੀ, ਜਾਂ ਜੰਤ ਜੋਗੀ ਤਾ ਕਾਇਆ ਭੋਗੀ। ਦਇਆ ਦਿਗੰਬਰ ਦੇ ਵਿਚਾਰੀ, ਆਪ ਮਰੇ ਅਵਰਾ ਨਹੀਂ ਮਾਰੀ। ਏਕ ਤੂੰ ਹੋਰ ਵੇਸ ਬਹੁ ਤੇਰੇ, ਨਾਨਕ ਜਾਣੈ ਚੋਜ ਨ ਤੇਰੇ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪਹਿਲਾ ਚੌਪਦੇ। ਵਿਦਿਆ ਵਿਚਾਰੀ ਤਾਂ ਪਰ ਉਪਕਾਰੀ, ਜਹ ਪੰਚ ਰਾਸੀ ਤਾ ਤੀਰਥ ਵਾਸੀ। ਘੂੰਗਰ ਵਾਜੇ ਜਿ ਮਨ ਲਾਗੇ, ਤੋ ਜਮ ਕਹਾ ਕਰੇ ਮੋ ਸਿਉ ਆਗੇ। ਰਹਾਉ। ਆਸ ਨ ਰਾਸੀ ਤਿਉ ਸੰਨਿਆਸੀ, ਜਾਂ ਜੰਤ ਜੋਗੀ ਤਾ ਕਾਇਆ ਭੋਗੀ। ਦਇਆ ਦਿਗੰਬਰ ਦੇ ਵਿਚਾਰੀ, ਆਪ ਮਰੇ ਅਵਰਾ ਨਹੀਂ ਮਾਰੀ। ਏਕ ਤੂੰ ਹੋਰ ਵੇਸ ਬਹੁ ਤੇਰੇ, ਨਾਨਕ ਜਾਣੈ ਚੋਜ ਨ ਤੇਰੇ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪਹਿਲਾ ਚੌਪਦੇ। ਵਿਦਿਆ ਵਿਚਾਰੀ ਤਾਂ ਪਰ ਉਪਕਾਰੀ, ਜਹ ਪੰਚ ਰਾਸੀ ਤਾ ਤੀਰਥ ਵਾਸੀ। ਘੂੰਗਰ ਵਾਜੇ ਜਿ ਮਨ ਲਾਗੇ, ਤੋ ਜਮ ਕਹਾ ਕਰੇ ਮੋ ਸਿਉ ਆਗੇ। ਰਹਾਉ। ਆਸ ਨ ਰਾਸੀ ਤਿਉ ਸੰਨਿਆਸੀ, ਜਾਂ ਜੰਤ ਜੋਗੀ ਤਾ ਕਾਇਆ ਭੋਗੀ। ਦਇਆ ਦਿਗੰਬਰ ਦੇ ਵਿਚਾਰੀ, ਆਪ ਮਰੇ ਅਵਰਾ ਨਹੀਂ ਮਾਰੀ। ਏਕ ਤੂੰ ਹੋਰ ਵੇਸ ਬਹੁ ਤੇਰੇ, ਨਾਨਕ ਜਾਣੈ ਚੋਜ ਨ ਤੇਰੇ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪਹਿਲਾ ਚੌਪਦੇ। ਵਿਦਿਆ ਵਿਚਾਰੀ ਤਾਂ ਪਰ ਉਪਕਾਰੀ, ਜਹ ਪੰਚ ਰਾਸੀ ਤਾ ਤੀਰਥ ਵਾਸੀ। ਘੂੰਗਰ ਵਾਜੇ ਜਿ ਮਨ ਲਾਗੇ, ਤੋ ਜਮ ਕਹਾ ਕਰੇ ਮੋ ਸਿਉ ਆਗੇ। ਰਹਾਉ। ਆਸ ਨ ਰਾਸੀ ਤਿਉ ਸੰਨਿਆਸੀ, ਜਾਂ ਜੰਤ ਜੋਗੀ ਤਾ ਕਾਇਆ ਭੋਗੀ। ਦਇਆ ਦਿਗੰਬਰ ਦੇ ਵਿਚਾਰੀ, ਆਪ ਮਰੇ ਅਵਰਾ ਨਹੀਂ ਮਾਰੀ। ਏਕ ਤੂੰ ਹੋਰ ਵੇਸ ਬਹੁ ਤੇਰੇ, ਨਾਨਕ ਜਾਣੈ ਚੋਜ ਨ ਤੇਰੇ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪਹਿਲਾ ਚੌਪਦੇ। ਵਿਦਿਆ ਵਿਚਾਰੀ ਤਾਂ ਪਰ ਉਪਕਾਰੀ, ਜਹ ਪੰਚ ਰਾਸੀ ਤਾ ਤੀਰਥ ਵਾਸੀ। ਘੂੰਗਰ ਵਾਜੇ ਜਿ ਮਨ ਲਾਗੇ, ਤੋ ਜਮ ਕਹਾ ਕਰੇ ਮੋ ਸਿਉ ਆਗੇ। ਰਹਾਉ। ਆਸ ਨ ਰਾਸੀ ਤਿਉ ਸੰਨਿਆਸੀ, ਜਾਂ ਜੰਤ ਜੋਗੀ ਤਾ ਕਾਇਆ ਭੋਗੀ। ਦਇਆ ਦਿਗੰਬਰ ਦੇ ਵਿਚਾਰੀ, ਆਪ ਮਰੇ ਅਵਰਾ ਨਹੀਂ ਮਾਰੀ। ਏਕ ਤੂੰ ਹੋਰ ਵੇਸ ਬਹੁ ਤੇਰੇ, ਨਾਨਕ ਜਾਣੈ ਚੋਜ ਨ ਤੇਰੇ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪਹਿਲਾ ਚੌਪਦੇ। ਵਿਦਿਆ ਵਿਚਾਰੀ ਤਾਂ ਪਰ ਉਪਕਾਰੀ, ਜਹ ਪੰਚ ਰਾਸੀ ਤਾ ਤੀਰਥ ਵਾਸੀ। ਘੂੰਗਰ ਵਾਜੇ ਜਿ ਮਨ ਲਾਗੇ, ਤੋ ਜਮ ਕਹਾ ਕਰੇ ਮੋ ਸਿਉ ਆਗੇ। ਰਹਾਉ। ਆਸ ਨ ਰਾਸੀ ਤਿਉ ਸੰਨਿਆਸੀ, ਜਾਂ ਜੰਤ ਜੋਗੀ ਤਾ ਕਾਇਆ ਭੋਗੀ। ਦਇਆ ਦਿਗੰਬਰ ਦੇ ਵਿਚਾਰੀ, ਆਪ ਮਰੇ ਅਵਰਾ ਨਹੀਂ ਮਾਰੀ। ਏਕ ਤੂੰ ਹੋਰ ਵੇਸ ਬਹੁ ਤੇਰੇ, ਨਾਨਕ ਜਾਣੈ ਚੋਜ ਨ ਤੇਰੇ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹਲਾ ਪਹਿਲਾ ਚੌਪਦੇ। ਵਿਦਿਆ ਵਿਚਾਰੀ ਤਾਂ ਪਰ ਉਪਕਾਰੀ, ਜੈ ਪੰਚ ਰਾਸੀ ਤਾ ਤੀਰਥ ਵਾਸੀ। ਘੂੰਗਰ ਵਾਜੇ ਜੈ ਮਨ ਲਾਗੇ, ਤੋ ਜਮ ਕਹਾ ਕਰੇ ਮੋ ਸਿਉ ਆਗੇ। ਰਹਾਉ। ਆਸ ਨ ਰਾਸੀ ਤਿਉ ਸੰਨਿਆਸੀ, ਜਾਂ ਜੰਤ ਜੋਗੀ ਤਾ ਕਾਇਆ ਭੋਗੀ। ਦਇਆ ਦਿਗੰਬਰ ਦੇ ਵਿਚਾਰੀ, ਆਪ ਮਰੇ ਅਵਰਾ ਨਹੀਂ ਮਾਰੀ। ਏਕ ਤੂੰ ਹੋਰ ਵੇਸ ਬਹੁ ਤੇਰੇ, ਨਾਨਕ ਜਾਣੈ ਚੋਜ ਨ ਤੇਰੇ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹਲਾ ਪਹਿਲਾ ਚੌਪਦੇ। ਵਿਦਿਆ ਵਿਚਾਰੀ ਤਾਂ ਪਰ ਉਪਕਾਰੀ, ਜੈ ਪੰਚ ਰਾਸੀ ਤਾ ਤੀਰਥ ਵਾਸੀ। ਘੂੰਗਰ ਵਾਜੇ ਜੈ ਮਨ ਲਾਗੇ, ਤੋ ਜਮ ਕਹਾ ਕਰੇ ਮੋ ਸਿਉ ਆਗੇ। ਰਹਾਉ। ਆਸ ਨ ਰਾਸੀ ਤਿਉ ਸੰਨਿਆਸੀ, ਜਾਂ ਜੰਤ ਜੋਗੀ ਤਾ ਕਾਇਆ ਭੋਗੀ। ਦਇਆ ਦਿਗੰਬਰ ਦੇ ਵਿਚਾਰੀ, ਆਪ ਮਰੇ ਅਵਰਾ ਨਹੀਂ ਮਾਰੀ। ਏਕ ਤੂੰ ਹੋਰ ਵੇਸ ਬਹੁ ਤੇਰੇ, ਨਾਨਕ ਜਾਣੈ ਚੋਜ ਨ ਤੇਰੇ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹਲਾ ਪਹਿਲਾ ਚੌਪਦੇ। ਵਿਦਿਆ ਵਿਚਾਰੀ ਤਾਂ ਪਰ ਉਪਕਾਰੀ, ਜੈ ਪੰਚ ਰਾਸੀ ਤਾ ਤੀਰਥ ਵਾਸੀ। ਘੂੰਗਰ ਵਾਜੇ ਜੈ ਮਨ ਲਾਗੇ, ਤੋ ਜਮ ਕਹਾ ਕਰੇ ਮੋ ਸਿਉ ਆਗੇ। ਰਹਾਉ। ਆਸ ਨ ਰਾਸੀ ਤਿਉ ਸੰਨਿਆਸੀ, ਜਾਂ ਜੰਤ ਜੋਗੀ ਤਾ ਕਾਇਆ ਭੋਗੀ। ਦਇਆ ਦਿਗੰਬਰ ਦੇ ਵਿਚਾਰੀ, ਆਪ ਮਰੇ ਅਵਰਾ ਨਹੀਂ ਮਾਰੀ। ਏਕ ਤੂੰ ਹੋਰ ਵੇਸ ਬਹੁ ਤੇਰੇ, ਨਾਨਕ ਜਾਣੈ ਚੋਜ ਨ ਤੇਰੇ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹਲਾ ਪਹਿਲਾ ਚੌਪਦੇ। ਵਿਦਿਆ ਵਿਚਾਰੀ ਤਾਂ ਪਰ ਉਪਕਾਰੀ, ਜੈ ਪੰਚ ਰਾਸੀ ਤਾ ਤੀਰਥ ਵਾਸੀ। ਘੂੰਗਰ ਵਾਜੇ ਜੈ ਮਨ ਲਾਗੇ, ਤੋ ਜਮ ਕਹਾ ਕਰੇ ਮੋ ਸਿਉ ਆਗੇ। ਰਹਾਉ। ਆਸ ਨ ਰਾਸੀ ਤਿਉ ਸੰਨਿਆਸੀ, ਜਾਂ ਜੰਤ ਜੋਗੀ ਤਾ ਕਾਇਆ ਭੋਗੀ। ਦਇਆ ਦਿਗੰਬਰ ਦੇ ਵਿਚਾਰੀ, ਆਪ ਮਰੇ ਅਵਰਾ ਨਹੀਂ ਮਾਰੀ। ਏਕ ਤੂੰ ਹੋਰ ਵੇਸ ਬਹੁ ਤੇਰੇ, ਨਾਨਕ ਜਾਣੈ ਚੋਜ ਨ ਤੇਰੇ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹਲਾ ਪਹਿਲਾ ਚੌਪਦੇ। ਵਿਦਿਆ ਵਿਚਾਰੀ ਤਾਂ ਪਰ ਉਪਕਾਰੀ, ਜੈ ਪੰਚ ਰਾਸੀ ਤਾ ਤੀਰਥ ਵਾਸੀ। ਘੂੰਗਰ ਵਾਜੇ ਜੈ ਮਨ ਲਾਗੇ, ਤੋ ਜਮ ਕਹਾ ਕਰੇ ਮੋ ਸਿਉ ਆਗੇ। ਰਹਾਉ। ਆਸ ਨ ਰਾਸੀ ਤਿਉ ਸੰਨਿਆਸੀ, ਜਾਂ ਜੰਤ ਜੋਗੀ ਤਾ ਕਾਇਆ ਭੋਗੀ। ਦਇਆ ਦਿਗੰਬਰ ਦੇ ਵਿਚਾਰੀ, ਆਪ ਮਰੇ ਅਵਰਾ ਨਹੀਂ ਮਾਰੀ। ਏਕ ਤੂੰ ਹੋਰ ਵੇਸ ਬਹੁ ਤੇਰੇ, ਨਾਨਕ ਜਾਣੈ ਚੋਜ ਨ ਤੇਰੇ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹਲਾ ਪਹਿਲਾ ਚੌਪਦੇ। ਵਿਦਿਆ ਵਿਚਾਰੀ ਤਾਂ ਪਰ ਉਪਕਾਰੀ, ਜੈ ਪੰਚ ਰਾਸੀ ਤਾ ਤੀਰਥ ਵਾਸੀ। ਘੂੰਗਰ ਵਾਜੇ ਜੈ ਮਨ ਲਾਗੇ, ਤੋ ਜਮ ਕਹਾ ਕਰੇ ਮੋ ਸਿਉ ਆਗੇ। ਰਹਾਉ। ਆਸ ਨ ਰਾਸੀ ਤਿਉ ਸੰਨਿਆਸੀ, ਜਾਂ ਜੰਤ ਜੋਗੀ ਤਾ ਕਾਇਆ ਭੋਗੀ। ਦਇਆ ਦਿਗੰਬਰ ਦੇ ਵਿਚਾਰੀ, ਆਪ ਮਰੇ ਅਵਰਾ ਨਹੀਂ ਮਾਰੀ। ਏਕ ਤੂੰ ਹੋਰ ਵੇਸ ਬਹੁ ਤੇਰੇ, ਨਾਨਕ ਜਾਣੈ ਚੋਜ ਨ ਤੇਰੇ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹਲਾ ਪਹਿਲਾ ਚੌਪਦੇ। ਵਿਦਿਆ ਵਿਚਾਰੀ ਤਾਂ ਪਰ ਉਪਕਾਰੀ, ਜਹ ਪੰਚ ਰਾਸੀ ਤਾ ਤੀਰਥ ਵਾਸੀ। ਘੂੰਗਰ ਵਾਜੇ ਜਿ ਮਨ ਲਾਗੇ, ਤੋ ਜਮ ਕਹਾ ਕਰੇ ਮੋ ਸਿਉ ਆਗੇ। ਰਹਾਉ। ਆਸ ਨ ਰਾਸੀ ਤਿਉ ਸੰਨਿਆਸੀ, ਜਾਂ ਜੰਤ ਜੋਗੀ ਤਾ ਕਾਇਆ ਭੋਗੀ। ਦਇਆ ਦਿਗੰਬਰ ਦੇ ਵਿਚਾਰੀ, ਆਪ ਮਰੇ ਅਵਰਾ ਨਹੀਂ ਮਾਰੀ। ਏਕ ਤੂੰ ਹੋਰ ਵੇਸ ਬਹੁ ਤੇਰੇ, ਨਾਨਕ ਜਾਣੈ ਚੋਜ ਨ ਤੇਰੇ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹਲਾ ਪਹਿਲਾ ਚੌਪਦੇ। ਵਿਦਿਆ ਵਿਚਾਰੀ ਤਾਂ ਪਰ ਉਪਕਾਰੀ, ਜਹ ਪੰਚ ਰਾਸੀ ਤਾ ਤੀਰਥ ਵਾਸੀ। ਘੂੰਗਰ ਵਾਜੇ ਜਿ ਮਨ ਲਾਗੇ, ਤੋ ਜਮ ਕਹਾ ਕਰੇ ਮੋ ਸਿਉ ਆਗੇ। ਰਹਾਉ। ਆਸ ਨ ਰਾਸੀ ਤਿਉ ਸੰਨਿਆਸੀ, ਜਾਂ ਜੰਤ ਜੋਗੀ ਤਾ ਕਾਇਆ ਭੋਗੀ। ਦਇਆ ਦਿਗੰਬਰ ਦੇ ਵਿਚਾਰੀ, ਆਪ ਮਰੇ ਅਵਰਾ ਨਹੀਂ ਮਾਰੀ। ਏਕ ਤੂੰ ਹੋਰ ਵੇਸ ਬਹੁ ਤੇਰੇ, ਨਾਨਕ ਜਾਣੈ ਚੋਜ ਨ ਤੇਰੇ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹਲਾ ਪਹਿਲਾ ਚੌਪਦੇ। ਵਿਦਿਆ ਵਿਚਾਰੀ ਤਾਂ ਪਰ ਉਪਕਾਰੀ, ਜਹ ਪੰਚ ਰਾਸੀ ਤਾ ਤੀਰਥ ਵਾਸੀ। ਘੂੰਗਰ ਵਾਜੇ ਜਿ ਮਨ ਲਾਗੇ, ਤੋ ਜਮ ਕਹਾ ਕਰੇ ਮੋ ਸਿਉ ਆਗੇ। ਰਹਾਉ। ਆਸ ਨ ਰਾਸੀ ਤਿਉ ਸੰਨਿਆਸੀ, ਜਾਂ ਜੰਤ ਜੋਗੀ ਤਾ ਕਾਇਆ ਭੋਗੀ। ਦਇਆ ਦਿਗੰਬਰ ਦੇ ਵਿਚਾਰੀ, ਆਪ ਮਰੇ ਅਵਰਾ ਨਹੀਂ ਮਾਰੀ। ਏਕ ਤੂੰ ਹੋਰ ਵੇਸ ਬਹੁ ਤੇਰੇ, ਨਾਨਕ ਜਾਣੈ ਚੋਜ ਨ ਤੇਰੇ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹਲਾ ਪਹਿਲਾ ਚੌਪਦੇ। ਵਿਦਿਆ ਵਿਚਾਰੀ ਤਾਂ ਪਰ ਉਪਕਾਰੀ, ਜਹ ਪੰਚ ਰਾਸੀ ਤਾ ਤੀਰਥ ਵਾਸੀ। ਘੂੰਗਰ ਵਾਜੇ ਜਿ ਮਨ ਲਾਗੇ, ਤੋ ਜਮ ਕਹਾ ਕਰੇ ਮੋ ਸਿਉ ਆਗੇ। ਰਹਾਉ। ਆਸ ਨ ਰਾਸੀ ਤਿਉ ਸੰਨਿਆਸੀ, ਜਾਂ ਜੰਤ ਜੋਗੀ ਤਾ ਕਾਇਆ ਭੋਗੀ। ਦਇਆ ਦਿਗੰਬਰ ਦੇ ਵਿਚਾਰੀ, ਆਪ ਮਰੇ ਅਵਰਾ ਨਹੀਂ ਮਾਰੀ। ਏਕ ਤੂੰ ਹੋਰ ਵੇਸ ਬਹੁ ਤੇਰੇ, ਨਾਨਕ ਜਾਣੈ ਚੋਜ ਨ ਤੇਰੇ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹਲਾ ਪਹਿਲਾ ਚੌਪਦੇ। ਵਿਦਿਆ ਵਿਚਾਰੀ ਤਾਂ ਪਰ ਉਪਕਾਰੀ, ਜਹ ਪੰਚ ਰਾਸੀ ਤਾ ਤੀਰਥ ਵਾਸੀ। ਘੂੰਗਰ ਵਾਜੇ ਜਿ ਮਨ ਲਾਗੇ, ਤੋ ਜਮ ਕਹਾ ਕਰੇ ਮੋ ਸਿਉ ਆਗੇ। ਰਹਾਉ। ਆਸ ਨ ਰਾਸੀ ਤਿਉ ਸੰਨਿਆਸੀ, ਜਾਂ ਜੰਤ ਜੋਗੀ ਤਾ ਕਾਇਆ ਭੋਗੀ। ਦਇਆ ਦਿਗੰਬਰ ਦੇ ਵਿਚਾਰੀ, ਆਪ ਮਰੇ ਅਵਰਾ ਨਹੀਂ ਮਾਰੀ। ਏਕ ਤੂੰ ਹੋਰ ਵੇਸ ਬਹੁ ਤੇਰੇ, ਨਾਨਕ ਜਾਣੈ ਚੋਜ ਨ ਤੇਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।